ਐਸੋਸੀਏਸ਼ਨ, ਪੀਸੀਐਮ ਐਸੋਸੀਏਸ਼ਨ, ਸਾਡਾ ਹੱਕ, ਸਾਡਾ ਹੱਕ। ਏਸੀਪੀ, ਏਸੀਪੀ, ਸਾਡੀ ਸੁਰੱਖਿਆ, ਸਾਡੀ ਸੁਰੱਖਿਆ, ਆਵਾਜ਼ ਦੋ।
ਸੁਰੱਖਿਆ ਦੇਣੀ ਕਿਹਦੀ ਜ਼ਿੰਮੇਵਾਰੀ? ਸਰਕਾਰ ਦੀ, ਸਰਕਾਰ ਦੀ। ਸੁਰੱਖਿਆ ਦੇਣੀ ਕਿਹਦੀ ਜ਼ਿੰਮੇਵਾਰੀ? ਸਰਕਾਰ ਦੀ, ਸਰਕਾਰ ਦੀ। No A C P, no A C P.
ਹੱਕ। ਪੀਸੀਐਮਐਸ ਐਸੋਸੀਏਸ਼ਨ, ਪੀਸੀਐਮਐਸ ਐਸੋਸੀਏਸ਼ਨ। ਸਾਡੀ ਸੁਰੱਖਿਆ ਸਾਡਾ ਹੱਕ, ਸਾਡਾ ਹੱਕ।
ਪੀਸੀਐਮਐਸ ਐਸੋਸੀਏਸ਼ਨ ਜਿੰਦਾਬਾਦ। ਸਿਵਲ ਸਰਜਨ ਸਾਹਿਬ, ਸਾਡੀ ਗੱਲ ਪਹੁੰਚਾਓ। ਸਿਵਲ ਸਰਜਨ ਸਾਹਿਬ, ਸਾਡੀ ਗੱਲ ਪਹੁੰਚਾਓ। ਹਸਪਤਾਲਾਂ 'ਚ ਸੁਰੱਖਿਆ, ਹਸਪਤਾਲਾਂ 'ਚ ਸੁਰੱਖਿਆ।
ਮੇਰਾ ਨਾਮ doctor Ramandeep Singh, vice president R D A. ਅਸੀਂ ਸਾਨੂੰ ਕੱਲ ਦੇਰ ਰਾਤ ਨੂੰ ਇੱਕ ਨਿਊਜ਼ ਮਿਲੀ ਸੀ, ਕੰਪਲੇਂਟ ਮਿਲੀ ਸੀ ਮਹਿਲਾ ਡਾਕਟਰ ਵੱਲੋਂ ਗਿਆਰਾਂ ਕੁ ਵਜੇ ਦੇ ਕਰੀਬ ਕਿ ਉਹਨਾਂ ਦੇ ਨਾਲ ਕੋਈ ਛੇੜਖਾਨੀ ਜੀ ਹੋਈ ਹੈ, ਆਪਣੇ ਹੀ ਇੱਕ ਈਸੀਜੀ ਕਰਨ ਵਾਲੇ ਸਟਾਫ ਦੇ ਸਟਾਫ ਦੇ ਦੁਆਰਾ ਹੋਈ ਸੀਗੀ। ਤੇ ਉਸ ਦੀ ਵਿਰੁੱਧ ਅਸੀਂ ਆਪਾਂ ਆਰਡੀਏ ਦੀ ਟੀਮ ਸਾਰੀ ਉੱਥੇ ਪਹੁੰਚੀ ਹੈ ਤੇ ਉੱਥੇ ਜਾ ਕੇ ਅਸੀਂ ਇਹਨਾਂ ਦੇ ਨਾਲ ਗੱਲਬਾਤ ਕੀਤੀ। ਉਹਨਾਂ ਤੋਂ ਰਿਟਨ ਕੰਪਲੇਂਟ ਸਾਨੂੰ ਮਿਲੀ, ਜੋ ਕਿ ਅਸੀਂ ਆਪਣੇ ਆਰਡੀਏ ਥਰੂ ਵੀ ਅਸੀਂ ਡਾਇਰੈਕਟਰ ਪ੍ਰਿੰਸੀਪਲ ਨੂੰ ਵੀ ਡਾਇਰੈਕਟ ਦਿੱਤੀ ਤੇ ਉਹਨਾਂ ਵੱਲੋਂ ਵੀ ਡਾਇਰੈਕਟ ਪ੍ਰਿੰਸੀਪਲ ਨੂੰ ਗਈ। ਤੇ ਉਸ ਦੇ ਰਿਗਾਰਡਿੰਗ ਅਸੀਂ ਅ, ਸਾਡੇ ਪ੍ਰੈਜ਼ੀਡੈਂਟ ਸਾਹਿਬ ਨੇ ਵੀ ਅ, ਨਾਲ ਗਏ ਸੀਗੇ, ਪ੍ਰਿੰਸੀਪਲ ਨਾਲ ਗੱਲ ਕੀਤੀ ਤੇ ਸਾਨੂੰ ਇਹ ਅਸ਼ੋਰੈਂਸ ਮਿਲੀ ਸੀ ਕਿ ਇਹ ਚੰਗੀ ਤਰ੍ਹਾਂ ਇਹਦਾ ਦੇਖਿਆ ਜਾਏਗਾ। ਜੋ ਵੀ ਸੁਪਰੀਮ ਕੋਰਟ ਦੀ ਦਾ ਡਾਕਟਰ ਸਾਹਿਬ ਨੇ ਕਿਹਾ ਗਾਈਡਲਾਈਨਸ ਨੇ, ਉਹਨਾਂ ਦੇ ਅਕੋਰਡਿੰਗਲੀ ਸਾਰਾ ਇੱਕ ਵਾਰੀ ਕਾਰਵਾਈ ਕੀਤੀ ਜਾਏਗੀ। ਜੋ ਬਣਦੀ ਕਾਰਵਾਈ ਤੇ ਜੋ ਬਣਦਾ ਐਕਸ਼ਨ ਹੈ, ਉਹ ਲਿਆ ਜਾਵੇਗਾ।
ਦੂਜੇ ਪੱਖ ਨੂੰ ਜਾਣਨ ਦੀ ਕੋਸ਼ਿਸ਼ ਕੀਤੀ ਹੈ ਜਿਸ ਵੱਲੋਂ ਇਹ ਅ, ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਉਹਨਾਂ ਵੱਲੋਂ ਉਹਨਾਂ ਨਾਲ ਗੱਲ ਹੋਈ ਹੈ ਵੀ ਕਿਸ ਅ, ਉਸ ਵਿੱਚ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀਗਾ, ਕਿਹੜੇ ਮਾਹੌਲ ਸੀ ਤੋਂ?
ਹਜੇ ਸਾਡੇ ਆਰਡੀਏ ਟੀਮ ਦਾ ਉਹਨਾਂ ਨੂੰ ਤਾਂ ਇਸ ਬਾਰੇ ਜਾਣਕਾਰੀ ਹਜੇ ਤਾਂ ਗੱਲ ਨਹੀਂ ਹੋਈ ਹੈ। ਸ਼ਾਇਦ ਡਾਕਟਰ ਡਾਇਰੈਕਟਰ ਪ੍ਰਿੰਸੀਪਲ ਦੇ ਨਾਲ ਗੱਲ ਹੋਈ ਵੀ, ਉਸ ਤੋਂ ਬਾਅਦ ਸਾਨੂੰ ਹਜੇ ਵੇਰਵਾ ਨਹੀਂ ਹੈ ਹਜੇ। ਬਟ ਹਜੇ ਦੋਨਾਂ ਧਿਰਾਂ ਨੂੰ ਬੁਲਾਇਆ ਜਾਏਗਾ, ਚੰਗੀ ਤਰ੍ਹਾਂ ਗੱਲਬਾਤ ਬਿਆਨ ਹੋਣਗੇ ਤੇ ਜੋ ਵੀ ਬਣਦੀ ਕਾਰਵਾਈ ਹੋਏਗੀ ਉਹ ਕਰਨਗੇ ਇੱਥੇ।
ਡਾਕਟਰ ਸਾਹਿਬ, ਜਿਹੜਾ ਪ੍ਰੋਟੈਸਟ ਦੇ ਦੌਰਾਨ ਇੱਕ ਮਹਿਲਾ ਡਾਕਟਰ ਦੇ ਨਾਲ, ਜੂਨੀਅਰ ਡਾਕਟਰ ਦੇ ਨਾਲ ਅਹ, ਮਾਮਲਾ ਹੈ, ਕੀ ਸਾਰਾ ਮਾਮਲਾ ਹੈਗਾ ਇਹ?
ਦੇਖੋ, ਜੋ ਰਾਤ ਮਾਮਲਾ ਸਾਡੇ ਧਿਆਨ ਵਿੱਚ ਆਇਆ ਕਿ ਗਾਇਨੀ ਡਿਪਾਰਟਮੈਂਟ ਵਿੱਚ ਲੇਬਰ ਰੂਮ ਵਿੱਚ ਜੂਨੀਅਰ ਰੈਜ਼ੀਡੈਂਟ ਡਾਕਟਰ ਨਾਲ ਇੱਕ ਸਾਡੇ ਹਸਪਤਾਲ ਦੇ ਸਟਾਫ ਮੈਂਬਰ ਵੱਲੋਂ ਹੀ ਕੋਈ ਗਲਤ ਟੱਚ ਕਰਕੇ ਛੇੜਖਾਨੀ ਕੀਤੀ ਗਈ ਉਹਦੇ ਨਾਲ। ਅ, ਉਸ ਤੋਂ ਬਾਅਦ ਸਾਡੀ ਟੀਮ ਰੈਜ਼ੀਡੈਂਟ ਡਾਕਟਰ ਐਸੋਸੀਏਸ਼ਨ ਦੀ ਉੱਥੇ ਪਹੁੰਚਦੀ ਹੈ ਤੇ ਉਹਨਾਂ ਤੋਂ ਲਿਖਤੀ ਸ਼ਿਕਾਇਤ ਸਾਨੂੰ ਪ੍ਰਾਪਤ ਹੁੰਦੀ ਹੈ ਡਾਕਟਰ ਮਹਿਲਾ ਡਾਕਟਰ ਤੋਂ। ਉਸ ਤੋਂ ਬਾਅਦ ਅਸੀਂ ਇਹਦੀ ਅ, ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਉਂਦੇ ਹਾਂ ਕਿ ਇਹ ਜੋ ਗੱਲ ਹੋਈ ਹੈ, ਇਸ ਤੇ ਸਖਤ ਤੋਂ ਸਖਤ ਜਾਂ ਟਾਈਮਲੀ ਜੋ ਹੈ ਉਹਦਾ ਐਕਸ਼ਨ ਲਿਆ ਜਾਵੇ।
ਕਿਸ ਕਿਸ ਤਰ੍ਹਾਂ ਦਾ ਉੱਥੇ ਮਾਹੌਲ ਸੀ? ਕਿਸ ਟਾਈਮ ਉਹ ਡਾਕਟਰ ਡਿਊਟੀ ਤੇ ਸਨ? ਕਿਸ ਤਰ੍ਹਾਂ ਇਹ ਜਿਹੜਾ ਉਹ ਜਿਹੜੀ ਘਟਨਾ ਵਾਪਰਦੀ ਹੈ?
ਦੇਖੋ, ਹਾਲੇ ਤਾਂ ਜੋ ਸਾਰਾ ਸੱਚ ਤੇ ਇਨਕੁਆਇਰੀ ਜੋ ਕਮੇਟੀ ਪ੍ਰਸ਼ਾਸਨ ਬਣਾਏਗਾ, ਉਸ ਤੋਂ ਸਾਹਮਣੇ ਆਏਗੀ, ਪਰ ਜੋ ਦੱਸਿਆ ਜਾ ਰਿਹਾ ਹੈ ਕਿ ਪੇਸ਼ੈਂਟ ਦੇਖ ਰਹੇ ਸੀ ਡਾਕਟਰ ਤੇ ਈਸੀਜੀ ਵਾਲਾ ਈਸੀਜੀ ਕਰਨ ਆਇਆ ਸੀ। ਉਹ ਉਹਨਾਂ ਨੇ ਉਹਨੂੰ ਕਿਹਾ ਕਿ ਤੁਸੀਂ ਈਸੀਜੀ ਪਹਿਲਾਂ ਕਰ ਲੈਣ ਦਿਓ। ਡਾਕਟਰ ਜਦੋਂ ਉਹਨਾਂ ਦੇ ਕਹਿਣ ਤੇ ਸਾਈਡ ਤੇ ਨਹੀਂ ਹੋਈ ਤਾਂ ਉਹਨੇ ਉਹਨੂੰ ਹੱਥ ਲਾ ਕੇ ਗਲਤ ਤਰੀਕੇ ਨਾਲ ਉਹਨੂੰ ਸਾਈਡ ਤੇ ਕੀਤਾ, ਜਿਸ ਤੇ ਡਾਕਟਰ ਨੇ ਇਤਰਾਜ਼ ਜਤਾਇਆ, ਜੋ ਕਿ ਉਹ ਈਸੀਜੀ ਵਾਲੇ ਟੈਕਨੀਸ਼ੀਅਨ ਨੂੰ ਨਹੀਂ ਸੀ ਕਰਨਾ ਚਾਹੀਦਾ।
ਇਹ ਕਿਸ ਤਰੀਕੇ ਨਾਲ ਵੇਖਦੇ ਹੋ? ਕਿਉਂਕਿ ਇੱਕ ਤਰਫ ਧਰਨਾ ਚੱਲ ਰਿਹਾ ਹੈਗਾ, ਸੁਰੱਖਿਆ ਦੀ ਮੰਗ ਕਰ ਰਹੇ ਹਾਂ ਆਪਾਂ ਸਰਕਾਰ ਤੋਂ, ਔਰ ਦੂਸਰੀ ਥਾਂ ਤੇ ਆਪਣੇ ਸਟਾਫ ਮੈਂਬਰ ਦੇ ਵੱਲੋਂ ਇਸ ਤਰੀਕੇ ਦੇ ਨਾਲ ਬੈਡ ਟੱਚ ਕਰਨਾ ਅਹ, ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਗਈ ਹੈਗੀ ਹੈ। ਇਹ ਹਾਲਾਤ ਕਿਸ ਤਰੀਕੇ ਨਾਲ ਦੇਖ ਰਹੇ ਹੋ ਸੁਰੱਖਿਆ ਦੇ ਮਾਧਿਅਮ ਨਾਲ?
ਹਾਂ, ਜੇ ਆਪਾਂ ਸੁਰੱਖਿਆ ਦੇ ਪੱਖ ਤੋਂ ਦੇਖੀਏ ਤਾਂ ਸੁਰੱਖਿਆ ਸਾਨੂੰ ਜੋ ਬਾਹਰੋਂ ਆਉਂਦਾ ਕੋਈ ਮਰੀਜ਼ ਦਾ ਰਿਸ਼ਤੇਦਾਰ ਜਾਂ ਕੋਈ ਹੋਰ ਅਣਜਾਣ ਬੰਦਾ, ਉਹਦੇ ਪੱਖ ਤੋਂ ਤਾਂ ਠੀਕ ਹੈ, ਸਿਕਿਉਰਿਟੀ ਉਹ ਤੋਂ ਬਚਾ ਲਏਗੀ, ਬਟ ਜਦੋਂ ਅੰਦਰਲਾ ਸਟਾਫ ਹੀ ਕੋਈ ਇਸ ਤਰ੍ਹਾਂ ਦੀ ਹਰਕਤ ਕਰਦਾ ਤਾਂ ਮੈਨੂੰ ਲੱਗਦਾ ਕਿ ਸਾਨੂੰ ਸਾਰਿਆਂ ਨੂੰ ਕਿਤੇ ਨਾ ਕਿਤੇ ਸੋਚਣ ਦੀ ਲੋੜ ਆ ਕਿ ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ, ਤੇ ਜੋ ਕਦਰਾਂ ਕੀਮਤਾਂ ਰਿਸ਼ਤਿਆਂ ਦੀਆਂ ਸੀਗੀਆਂ, ਧੀਆਂ ਭੈਣਾਂ ਦੀ, ਜੋ ਜਿਸ ਪਿਛੋਕੜ ਤੋਂ ਅਸੀਂ ਆਉਂਦੇ ਆ ਸਾਰੇ ਅਸੀਂ ਅ, ਧੀਆਂ ਦੀ, ਚਾਹੇ ਗੁਰਬਾਣੀ ਦੀ ਗੱਲ ਕਰੀਏ, ਹਰ ਜਗ੍ਹਾ ਧੀਆਂ ਭੈਣਾਂ ਨੂੰ ਬਹੁਤ ਉੱਚਾ ਦਰਜਾ ਦਿੱਤਾ ਗਿਆ। ਪਰ ਸਾਡਾ ਸਮਾਜ ਹੁਣ ਇਸ ਹੱਦ ਤੱਕ ਗਿਰ ਚੁੱਕਿਆ ਕਿ ਅਸੀਂ ਭਾਵੇਂ ਉਹ ਘਰ ਆ, ਭਾਵੇਂ ਸਮਾਜ ਆ, ਤੇ ਭਾਵੇਂ ਵਰਕ ਪਲੇਸ ਆ, ਉੱਥੇ ਉਹਨਾਂ ਨੂੰ ਮਾਨ ਸਨਮਾਨ ਨਹੀਂ ਮਿਲ ਰਿਹਾ। ਤੇ ਸਿਕਿਉਰਿਟੀ ਪ੍ਰਬੰਧ ਜੇ ਅਸੀਂ ਪੂਰੇ ਕਰ ਵੀ ਦੇਵਾਂਗੇ ਤਾਂ ਤਾਂ ਵੀ ਸਮਾਜ ਤੋਂ ਜੋ ਜਿਹੜਾ ਗੰਦ ਆ, ਉਹ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਹੀ ਇਹ ਠੀਕ ਕਰਨਾ ਪਏਗਾ।
ਕੀ ਸਟਾਫ ਦੀ ਤੇਜ਼ੀ ਦੇਖਣ ਨੂੰ ਮਿਲੀ ਇਸ ਦੇ ਵਿੱਚ? ਪ੍ਰਸ਼ਾਸਨ ਨੇ ਕੋਈ ਜ਼ੋਰ ਲਿੱਤਾ, ਪ੍ਰਿੰਸੀਪਲ ਨੇ ਕੋਈ ਸੰਗਿਆਨ ਲਿੱਤਾ ਇਸ ਪੂਰੀ ਮਾਮਲੇ ਦਾ?
ਅ, ਹਾਂਜੀ, ਅ, ਪ੍ਰਸ਼ਾਸਨ ਨੇ ਸਾਡੀ ਸਾਡੇ ਪ੍ਰੈਜ਼ੀਡੈਂਟ ਖੁਦ ਆਏ ਸੀ, ਉਹ ਆ ਕੇ ਡਾਕਟਰ ਅਕਸ਼ੇ ਦੇ ਕੇ ਗਏ ਆ ਕੰਪਲੇਂਟ, ਤੇ ਉਹਨਾਂ ਨੇ ਅਸ਼ੋਰੈਂਸ ਸਾਨੂੰ ਪੂਰੀ ਦਿੱਤੀ ਹੈ ਕਿ ਇਹਦਾ ਇਨਕੁਆਇਰੀ ਜੋ ਸੁਪਰੀਮ ਕੋਰਟ ਦੀ ਗਾਈਡਲਾਈਨਸ ਦੇ ਹਿਸਾਬ ਨਾਲ Prevention of Sexual Harassment at Work Place, ਉਹਦੀ ਜਿਹੜੀ ਇੱਕ ਕਮੇਟੀ ਆ, ਉਹ ਕਮੇਟੀ ਦੀ ਜਲਦ ਤੋਂ ਜਲਦ ਬ- ਬਿਠਾ ਕੇ ਤੇ ਦੋਨਾਂ ਪ- ਪੱਖਾਂ ਨੂੰ ਬੁਲਾ ਕੇ, ਉਹਨਾਂ ਦੇ ਬਿਆਨ ਲੈ ਕੇ ਤੇ ਇਹਦਾ ਜੋ ਵੀ ਅੱਗੋਂ ਨਿਕਲਦਾ, ਉਹਦੇ ਹਿਸਾਬ ਨਾਲ ਐਕਸ਼ਨ ਲਿਆ ਜਾਏਗਾ। ਬਾਕੀ ਦੇਖਦੇ ਹਾਂ ਕਿਵੇਂ ਅੱਗੇ ਚੱਲਦਾ, ਉਸ ਹਿਸਾਬ ਨਾਲ ਅਸੀਂ ਅੱਗੇ ਰਣਨੀਤੀ ਨੂੰ ਤੈਅ ਕਰਾਂਗੇ।
ਕੰਪਲੇਂਟ ਜੀ ਜੇ ਆਰ ਹੈ doctor Surbhi in the department of gynae and obs, ਉਹਨਾਂ ਦੀ ਕੰਪਲੇਂਟ ਹੈਗੀ ਹੈ ਕਿ ਕੱਲ ਰਾਤੀ ਬਾਰਾਂ ਤਰੀਕ ਨੂੰ ਨੌ ਅਹ ਰਾਤੀ ਬਾਰਾਂ ਤਰੀਕ ਨੂੰ ਅੱਧੀ ਰਾਤ ਵੇਲੇ ਉਹਨਾਂ ਨੇ E C G ਵਾਸਤੇ ਇੱਕ ਟੈਕਨੀਸ਼ੀਅਨ ਨੂੰ ਬੁਲਾਇਆ ਸੀ ਪੇਸ਼ੈਂਟ ਦੇ ਨੂੰ। She was standing on the bed side ਤੇ ਉਹ E C G technician, ਜੋ ਉਹਨੇ ਲਿਖਿਆ ਕੰਪਲੇਂਟ ਦੇ ਵਿੱਚ, E C G technician ਉਹਨੂੰ ਹੱਥ ਲਗਾ ਕੇ ਪਿੱਛੋਂ ਦੀ, ਮਤਲਬ on the back with both the hands touch ਕਰਕੇ ਨਿਕਲਿਆ ਉੱਥੋਂ ਬੈੱਡ ਸਾਈਡ ਤੋਂ। ਐਂਡ ਉਸਨੇ ਜਦੋਂ ਆਬਜੈਕਟ ਕੀਤਾ, E C G technician ਨੇ ਕਿਹਾ ਜੀ ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ ਸੀ ਰਸਤਾ ਦੇ ਦਿਓ ਮੈਨੂੰ, ਤੁਸੀਂ ਮੈਨੂੰ ਰਸਤਾ ਨਹੀਂ ਦਿੱਤਾ, ਮੇਰੇ ਕੋਲ ਹੋਰ ਕੋਈ ਤਰੀਕਾ ਨਹੀਂ ਸੀ ਬਚਿਆ ਤਾਂ ਮੈਨੂੰ ਇਹ ਕਰਨਾ ਪਿਆ। ਤੇ ਉਹ ਕਹਿ but she has written this ਕਿ ਜੋ ਡਾਕਟਰ ਨੇ ਲਿਖਿਆ ਕਿ ਮੈਂ ਪੇਸ਼ੈਂਟ ਨਾਲ ਗੱਲ ਕਰ ਰਹੀ ਸੀ, ਇਸ ਕਰਕੇ ਮੈਨੂੰ ਪਤਾ ਨਹੀਂ ਲੱਗਿਆ ਜੀ ਉਹਨੇ ਮੇਰੇ ਤੋਂ ਰਸਤਾ ਮੰਗਿਆ। ਤਾਂ ਵਾਟ I feel is ਕਿ ਉਹਨੂੰ ਦੂਜੀ ਵਾਰੀ ਕਹਿਣਾ ਚਾਹੀਦਾ ਸੀ E C G technician instead of touching a female in an inappropriate way. ਤੋ ਕੰਪਲੇਂਟ ਮੇਰੇ ਕੋਲ ਆਈ ਹੈ ਜੀ, ਅੱਜ ਢਾਈ ਵਜੇ ਮੇਰੇ ਕੋਲ ਕੰਪਲੇਂਟ ਪਹੁੰਚੀ ਹੈਗੀ ਹੈ। I have immediately marked it to the ਸਾਡੀ ਜਿਹੜੀ ਇੰਟਰਨਲ ਕਮੇਟੀ ਹੈ for sexual harassment against the women at the work place, ਇੱਕ ਕਮੇਟੀ ਬਣੀ ਹੋਈ ਹੈ, ਮੈਂ ਉਹਨਾਂ ਨੂੰ ਮਾਰਕ ਕਰ ਰਿਹਾ ਹੈਗਾ। ਇਹ ਅੱਜ ਉਹਨਾਂ ਕੋਲ ਚਲੀ ਜਾਏਗੀ, ਦੋ ਤਿੰਨ ਦਿਨਾਂ ਦੇ ਵਿੱਚ ਉਹਦਾ ਜੋ ਵੀ ਇਨਵੈਸਟੀਗੇਟ ਕਰਨਗੇ ਸਾਰਾ, ਦੋਵਾਂ ਧਿਰਾਂ ਨੂੰ ਬੁਲਾਉਣਗੇ, ਉਹਨਾਂ ਤੋਂ ਪੁੱਛਣਗੇ ਵੀ ਕੀ ਹੋਇਆ ਹੈਗਾ। ਜੋ ਉਹਨਾਂ ਦੀ ਰਿਪੋਰਟ ਹੋਊਗੀ, ਉਸ ਦੇ ਹਿਸਾਬ ਨਾਲ ਬਣਦੀ ਕਾਰਵਾਈ ਕੀਤੀ ਜਾਏਗੀ। ਨਹੀਂ, ਰਜਿੰਦਰਾ ਹਸਪੀਟਲ। ਹਾਂ, ਰਜਿੰਦਰਾ ਹਸਪੀਟਲ ਦਾ ਹੀ ਸਟਾਫ ਹੈ, ਰਜਿੰਦਰਾ ਹਸਪੀਟਲ। ਨਹੀਂ, ਜਿਹਦੇ ਖਿਲਾਫ ਕੰਪਲੇਂਟ ਆਈ ਉਹਦੇ ਵੱਲੋਂ ਮੇਰੇ ਕੋਲ ਉਹਦੇ ਵੱਲੋਂ ਹਜੇ ਤੱਕ ਕੁਝ ਨਹੀਂ ਆਇਆ। ਉਹ ਕਮੇਟੀ ਕੋਲ ਪੇਸ਼ ਹੋਏਗਾ ਜੀ, ਕਮੇਟੀ ਤੋਂ ਉਹਨਾਂ ਤੋਂ ਪੁੱਛੇ।
ਕੋਈ ਵੀਡੀਓ ਵਗੈਰਾ?
ਨਹੀਂ, ਵੀਡੀਓ ਮੇਰੇ ਕੋਲ ਕੋਈ ਨਹੀਂ ਆਈ।